ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਰਾਮ ਸਰੂਪ ਅਣਖੀ ਜੀ ਦਾ ਲਿਖਿਆ ਹੋਇਆ ਨਾਵਲ ਸਰਦਾਰੋ, ਭਾਗ ਦੂਜਾ। ਦੁੱਲਾ ਉਸੇ ਦਿਨ ਤੋਂ ਬੁਝਿਆ ਬੁਝਿਆ ਰਹਿੰਦਾ। ਮੂੰਹ ਵਿੱਚ ਟੁੱਕ ਦੀ ਬੁਰਕੀ ਨਾ ਪਾਉਂਦਾ, ਜਿਵੇਂ ਬਾਹਰ ਨੂੰ ਆਉਂਦੀ ਹੋਵੇ। ਉਹਦੀ ਖੁਰਾਕ ਘਟ ਚੁੱਕੀ ਸੀ। ਚਾਹ ਦਾ ਸਵਾਦ ਬਕਬਕਾ ਹੋ ਗਿਆ, ਪਾਣੀ ਕੌੜਾ ਲੱਗਦਾ। ਖੱਡੂ ਨੂੰ ਉਹ ਕੀ ਆਖਦਾ, ਉਹਦੇ ਵੱਲ ਝਾਕਦਾ ਵੀ ਨਾ। ਸਰਦਾਰੋ ਵੱਲ ਝਾਕਦਿਆਂ ਉਹਦੀਆਂ ਅੱਖਾਂ ਵਿੱਚ ਲਾਲੀ ਉਤਰ ਆਉਂਦੀ। ਗੱਲ ਛੇੜਨ ਦਾ ਉਹ ਕੋਈ ਬਹਾਨਾ ਭਾਲਦਾ ਸੀ। ਚਾਰ ਦਿਨ ਬੀਤ ਚੁੱਕੇ ਸਨ। ਚਾਰੇ ਦਿਨ ਜਿਵੇਂ ਉਹਦੀਆਂ ਹੱਡੀਆਂ ਨੂੰ ਚੀਰ ਕੇ ਲੰਘੇ ਹੋਣ। ਉਸ ਦਿਨ ਦੋਵੇਂ ਮੁੰਡੇ ਊਠ ਲੈ ਕੇ ਬੰਨੇ ਵੱਲ ਨਿਕਲੇ ਹੋਏ ਸਨ। ਦੁਪਹਿਰ ਢਲ ਚੁੱਕੀ ਸੀ। ਸਰਦਾਰੋ ਨੇ ਚਾਹ ਬਣਾਈ। ਵਾਟੀ ਲੈ ਕੇ ਉਹਦੇ ਮੰਜੇ ਕੋਲ ਆ ਖੜ੍ਹੀ। ਉਹ ਰਸੋਈ ਅੱਗੇ ਨਿੰਮ ਦੀ ਛਾਂ ਥੱਲੇ ਮੰਜੇ ਉੱਤੇ ਪਿਆ ਸੀ। ਥੱਲੇ ਰੱਖ ਦੇ, ਆਪੇ ਚੱਕ ਲੂੰਗਾ ਮੈਂ। ਉਹਦੀ ਆਵਾਜ਼ ਜਿਵੇਂ ਖੂਹ ਵਿੱਚੋਂ ਆਈ ਹੋਵੇ। ਭਰੀ ਵਾਟੀ ਸਰਦਾਰੋ ਨੇ ਉਹਦੇ ਪਾਵੇ ਕੋਲ ਟਿਕਾ ਦਿੱਤੀ। ਉਹ ਉੱਠਿਆ ਨਹੀਂ, ਜਿਵੇਂ ਚਾਹ ਰੱਖੀ ਦਾ ਉਹਨੂੰ ਪਤਾ ਹੀ ਨਾ ਹੋਵੇ। ਚਾਹ ਪਾਣੀ ਬਣ ਗਈ। ਸਰਦਾਰੋ ਦੂਰੋਂ ਚੀਕੀ। ਸਰਦਾਰੋ ਦਾ ਬੋਲ ਉਹਦੇ ਮੱਥੇ ਵਿੱਚ ਵੱਜਿਆ, ਜਿਵੇਂ ਉਹਦੇ ਦਿਮਾਗ ਵਿੱਚ ਅਚਾਨਕ ਕੋਈ ਖੜਕਾ ਹੋਇਆ ਹੋਵੇ। ਫੇਰ ਉਹ ਆਪ ਉੱਠ ਕੇ ਉਹਦੇ ਕੋਲ ਆਈ ਤੇ ਚਾਹ ਦੀ ਵਾਟੀ ਉਹਨੂੰ ਫੜਾਉਣ ਲੱਗੀ। ਦੁੱਲੇ ਦੇ ਹੱਥਾਂ ਵਿੱਚ ਜਾਨ ਨਹੀਂ ਸੀ। ਵਾਟੀ ਥੱਲੇ ਡਿੱਗ ਪਈ, ਚਾਹ ਡੁੱਲ੍ਹ ਗਈ। ਦੁੱਲਾ ਭੜਕ ਪਿਆ, ਬੁੜਕਿਆ, ਕਿੱਧਰ ਨਿਗਾਹ ਏ ਤੇਰੀ? ਨਿਗਾਹ ਤੇਰੇ ਕੰਨੀ ਐ, ਜਿਹੜਾ ਸਹੇੜ ਤਾਂ ਮਾਪਿਆਂ ਨੇ। ਹੋਰ ਕਿੱਧਰ ਹੈ ਨਿਗਾਹ ਮੇਰੀ? ਉਹਨੇ ਵੀ ਤਿੱਖਾ ਬੋਲ ਕੱਢਿਆ। ਨਹੀਂ ਚੰਗਾ ਲੱਗਦਾ, ਉੱਠ ਜਾ ਇੱਥੋਂ, ਕੋਈ ਹੋਰ ਸਹੇੜ ਦੇਣਗੇ। ਹੁਣ ਕਿੱਧਰ ਜਾਵਾਂ ਮੈਂ, ਜ਼ਿੰਦਗੀ ਤਾਂ ਤੇਰੇ ਘਰ ਗਾਲਤੀ, ਲਾ ਤੀ ਲੜ ਮੌਲੇ ਬਲਦ ਦੇ। ਦੱਸਾਂ ਤੈਨੂੰ। ਦੁੱਲਾ ਜੁੱਤੀ ਚੱਕ ਕੇ ਖੜ੍ਹਾ ਹੋ ਗਿਆ। ਆ ਜਾ, ਕੀ ਕਰ ਲੇਂਗਾ ਤੂੰ ਮੇਰਾ? ਦੁੱਲੇ ਦੀਆਂ ਅੱਖਾਂ ਮੂਹਰੇ ਹਨੇਰਾ ਆ ਗਿਆ। ਉਹਨੇ ਪੀੜ੍ਹੀ ਉੱਤੇ ਬੈਠੀ ਸਰਦਾਰੋ ਨੂੰ ਜੁੱਤੀਆਂ ਨਾਲ ਧੇ-ਧੇ ਕੁੱਟ ਸੁੱਟਿਆ। ਗੋਡਾ ਉਹਦੀ ਢੂਹੀ ਵਿੱਚ ਮਾਰਿਆ। ਸਰਦਾਰੋ ਦੀਆਂ ਚੀਕਾਂ ਨਿਕਲ ਗਈਆਂ, ਜਿਵੇਂ ਉਹਦਾ ਅੰਦਰ ਹਿੱਲ ਗਿਆ ਹੋਵੇ। ਫਿਰ ਉਹ ਹੁਬਕੀ ਹੁਬਕੀ ਰੋਣ ਲੱਗੀ। ਬਥੇਰਾ ਹਰਾ ਚਰਦੀ ਐਂ, ਮੈਨੂੰ ਮੌਲਾ ਬਲਦ ਆਖਦੀ ਐਂ। ਦੁੱਲੇ ਨੇ ਮੰਜੇ ਉੱਤੇ ਪੈਂਦਿਆਂ ਮੱਧਮ ਜਿਹਾ ਬੋਲ ਕੱਢਿਆ। ਕੀ? ਸਰਦਾਰੋ ਦੇ ਕੰਨ ਦੁੱਲੇ ਵੱਲ ਹੋ ਗਏ। ਅਜੇ ਕੀ? ਮੈਂ ਆਪ ਦੇਖਿਆ।
ਹੋਰ ਤੜਕੇ ਤੜਕੇ ਕਿਹੜੀ ਚਾਹ ਦੇਣ ਜਾਨੀ ਐ ਉਹਨੂੰ ਤੂੰ? ਦੁੱਲੇ ਦੇ ਬੋਲਾਂ ਵਿੱਚ ਕਰੜਾਈ ਸੀ। ਦੁੱਲੇ ਦੇ ਉੱਚੇ ਬੋਲਾਂ ਨੇ ਸਰਦਾਰੋ ਦਾ ਕਾਲਜਾ ਵਿੰਨ੍ਹ ਦਿੱਤਾ। ਉਹ ਉੱਠੀ ਤੇ ਦੁੱਲੇ ਦੀ ਦਾੜ੍ਹੀ ਨੂੰ ਜਾ ਚਿੰਬੜੀ। ਕਹਿੰਦੀ, ਹੋਰ ਦੱਸ ਕਿਹੜੇ-ਕਿਹੜੇ ਕੁਫਰ ਤੋਲੇਂਗਾ? ਦੁੱਲੇ ਨੇ ਉਹਨੂੰ ਧੱਕਾ ਦੇ ਕੇ ਪਰ੍ਹਾਂ ਸੁੱਟ ਦਿੱਤਾ। ਮੰਜੇ ਕੋਲ ਪਈ ਉਹਦੇ ਹੱਥ ਵਿੱਚ ਬੇਰੀ ਦੀ ਸੋਟੀ ਆ ਗਈ। ਉਹਨੇ ਸਰਦਾਰੋ ਦਾ ਪੋਰ-ਪੋਰ ਭੰਨ ਦਿੱਤਾ, ਜਿਵੇਂ ਕੋਈ ਪਾਂਡੂ ਦੇ ਡਲਿਆਂ ਨੂੰ ਕੁੱਟਦਾ ਹੋਵੇ। ਉਹ ਕੁੱਟ ਖਾਂਦੀ ਹੋਈ ਬੋਲ ਰਹੀ ਸੀ, ਆਖ ਰਹੀ ਸੀ, ਹੋਰ ਮਾਰ ਲੈ ਜਿੰਨਾ ਮਾਰਨਾ, ਜਾਨੋਂ ਮਾਰ ਸਿੱਟ ਮੈਨੂੰ, ਗੰਡਾਸਾ ਲਿਆ, ਗਲ ਕਿਉਂ ਨਹੀਂ ਵੱਢ ਦਿੰਦਾ ਮੇਰਾ? ਫੇਰ ਬੋਲੀ, ਜਾ ਹੈਗੀ ਹੈਗੀ ਆਂ ਮੈਂ ਖੱਡੂ ਨਾਲ, ਲਾ ਲੈ ਜ਼ੋਰ। ਉਹਨੇ ਆਪਣੀ ਹਿੱਕ ਉੱਤੇ ਹੱਥ ਮਾਰਿਆ, ਜਾ ਕਰ ਲੈ ਜੋ ਹੁੰਦਾ। ਦੁੱਲਿਆ। ਉਹ ਨਿਤਾਕਤਾ ਹੋ ਕੇ ਮੰਜੇ ਉੱਤੇ ਬੈਠ ਗਿਆ। ਸਰਦਾਰੋ ਨੂੰ ਐਨਾ ਕੁੱਟ ਕੇ ਜਿਵੇਂ ਉਹਦੇ ਹੱਥਾਂ ਪੈਰਾਂ ਵਿੱਚੋਂ ਜਾਨ ਨਿਕਲ ਗਈ ਹੋਵੇ। ਉਹਦੇ ਮੂੰਹ ਵਿੱਚ ਬੋਲ ਵੀ ਨਹੀਂ ਸੀ। ਹੁਣ ਸਰਦਾਰੋ ਰੋ ਰਹੀ ਸੀ, ਚੁੰਨੀ ਨਾਲ ਆਪਣੀਆਂ ਅੱਖਾਂ ਪੂੰਝਦੀ ਤੇ ਵਿਰਲਾਪ ਕਰਦੀ, ਮਾਂ-ਬਾਪ ਨੂੰ ਗਾਲ੍ਹਾਂ ਕੱਢਦੀ, ਉਹਨਾਂ ਦੇ ਪੁੱਤ ਪਿੱਟਦੀ, ਜਿਨ੍ਹਾਂ ਨੇ ਉਹਦੇ ਪਿਓ ਦੀ ਉਮਰ ਦੇ ਬੰਦੇ ਮਗਰ ਉਹਨੂੰ ਤੋਰ ਦਿੱਤਾ ਸੀ। ਫੇਰ ਉਹ ਆਪਣੇ ਆਪ ਨੂੰ ਕੋਸਣ ਲੱਗੀ, ਰੱਬ ਨੂੰ ਕੋਸਣ ਲੱਗੀ। ਰੱਬ ਨੇ ਉਹਨੂੰ ਜਵਾਨੀ ਕਿਉਂ ਦਿੱਤੀ? ਉਹਦੇ ਉੱਤੇ ਜਵਾਨੀ ਆਉਂਦੀ ਹੀ ਨਾ, ਉਹਦੇ ਕਰਮ। ਫੇਰ ਜਿਵੇਂ ਆਪਣੇ ਆਪ ਨੂੰ ਆਖ ਰਹੀ ਹੋਵੇ, ਚੰਦਰੇ ਦਿਲ ਦਾ ਕੀ ਇਲਾਜ ਬਣਾਵਾਂ ਮੈਂ? ਪਾਣੀ ਦਾ ਰੋੜ੍ਹ ਹੈ, ਨੀਵੇਂ ਥਾਂ ਨੂੰ ਵਗ ਤੁਰਿਆ। ਖੱਡੂ ਉਸ ਦਿਨ ਆਥਣ ਨੂੰ ਹਵੇਲੀ ਵਿੱਚ ਨਹੀਂ ਆਇਆ। ਪਤਾ ਨਹੀਂ ਕਿੱਥੇ ਸੀ। ਪਿੰਡ ਵਿੱਚ ਹੀ ਕਿਧਰੇ ਸੀ ਜਾਂ ਪਤਾ ਨਹੀਂ ਕਿੱਧਰ ਚਲਿਆ ਗਿਆ। ਚੰਨੂ ਊਠ ਲੈ ਕੇ ਮੁੜਿਆ ਤਾਂ ਦੁੱਲਾ ਚੁਬਾਰੇ ਵਿੱਚ ਸੀ ਤੇ ਸਰਦਾਰੋ ਉਵੇਂ ਜਿਵੇਂ ਵਿਹੜੇ ਵਿੱਚ ਨਿੰਮ ਥੱਲੇ ਮੂਧੇ ਮੂੰਹ ਪਈ ਹੋਈ ਸੀ, ਨਾ ਹਿੱਲਦੀ ਨਾ ਬੋਲਦੀ। ਚੰਨੂ ਨੇ ਊਠਾਂ ਦੀਆਂ ਮੁਹਾਰਾਂ ਖੋਲ੍ਹੀਆਂ ਤੇ ਉਹਨਾਂ ਦੇ ਪੈਰਾਂ ਵਿੱਚ ਨਿਉਲ ਲਾ ਦਿੱਤੇ। ਫੇਰ ਸਰਦਾਰੋ ਕੋਲ ਆ ਕੇ ਉਸਨੇ ਆਖਿਆ, ਮਾਸੀ। ਉਹ ਭੁੱਬ ਮਾਰ ਕੇ ਬੈਠੀ ਹੋ ਗਈ। ਚੰਨੂ ਨੇ ਉਹਨੂੰ ਪਾਣੀ ਲਿਆ ਕੇ ਦਿੱਤਾ। ਪਾਣੀ ਉਹਨੇ ਪੀ ਲਿਆ। ਬੋਲੀ, ਜਿਉਂਦਾ ਰਹਿ ਭਾਈ ਵੇ। ਫੇਰ ਪੁੱਛਿਆ, ਉਹ ਕਿੱਥੇ ਐ ਖੱਡੂ, ਮੇਰੀ ਜਾਨ ਦਾ ਵੈਰੀ? ਚੰਨੂ ਬੋਲਿਆ ਨਹੀਂ। ਹਨੇਰਾ ਹੋਇਆ ਤਾਂ ਚੰਨੂ ਨੇ ਲਾਲਟੈਣ ਡੰਗ ਲਈ। ਉੱਤੇ ਜਾ ਕੇ ਬਾਪੂ ਨੂੰ ਦੇਖ ਆਇਆ। ਚੰਨੂ ਸਭ ਸਮਝ ਗਿਆ। ਉਹਨੂੰ ਤਾਂ ਕਿੱਦਣ ਦਾ ਪਤਾ ਸੀ ਕਿ ਇਹ ਗੱਲ ਇੱਕ ਦਿਨ ਕਦੇ ਬਾਹਰ ਆਏਗੀ। ਚੰਨੂ ਨੇ ਧੋਤੀ ਮੂੰਗੀ ਦੀ ਦਾਲ ਬਣਾਈ ਤੇ ਆਟਾ ਗੁੰਨ੍ਹ ਕੇ ਰੋਟੀਆਂ ਪਕਾ ਲਈਆਂ।
ਥਾਲ ਵਿੱਚ ਰੋਟੀਆਂ ਧਰ ਕੇ ਤੇ ਦਾਲ ਦੀ ਕੌਲੀ ਨਾਲ ਗੰਢਾ ਰੱਖ ਕੇ ਉਹ ਚੁਬਾਰੇ ਵਿੱਚ ਗਿਆ ਤੇ ਆਖਿਆ, ਬਾਪੂ, ਬਾਪੂ, ਲੈ ਫੜ ਰੋਟੀ ਖਾ ਲੈ। ਦੁੱਲਾ ਚੁੱਪ ਕੀਤਾ ਹੀ ਰੋਟੀ ਖਾਣ ਲੱਗਿਆ। ਰੋਟੀ ਖਾਂਦਾ ਵੀ ਉਹ ਪਤਾ ਨਹੀਂ ਕੀ ਸੋਚੀ ਜਾ ਰਿਹਾ ਸੀ। ਉਹਦੀ ਨਿਗਾਹ ਦੂਰ ਕਿਤੇ ਸੀ, ਜਿਵੇਂ ਕੋਈ ਹੋਰ ਰੋਟੀ ਖਾ ਰਿਹਾ ਹੋਵੇ। ਉਹ ਦੋ ਰੋਟੀਆਂ ਹੀ ਖਾ ਸਕਿਆ। ਪਾਣੀ ਪੀਤਾ ਤੇ ਮੰਜਾ ਬਾਹਰ ਕੱਢ ਕੇ ਪੈ ਗਿਆ। ਭਾਂਡੇ ਚੁੱਕਣ ਚੰਨੂ ਆਇਆ ਤਾਂ ਉਹਨੇ ਪੁੱਛਿਆ, ਖੱਡੂ? ਉਹ ਤਾਂ ਸ਼ਾਇਦ ਉਹਨਾਂ ਕੋਲ ਉੱਠ ਗਿਆ। ਕਿਹਨਾਂ ਕੋਲ? ਵੱਡਿਆਂ ਕੋਲ। ਦੁੱਲਾ ਸਮਝ ਗਿਆ। ਫੇਰ ਪੁੱਛਿਆ, ਤੇਰੀ ਮਾਸੀ ਨੇ ਖਾ ਲਈ ਰੋਟੀ? ਨਾ, ਦਿੰਨਾ ਹੁਣ ਜਾ ਕੇ, ਕੁਛ ਬੋਲਦੀ ਜੀ ਨਹੀਂ। ਆਖ ਵੇਖ ਕੇ ਰੋਟੀ ਖੁਆ ਦੇ ਭਾਈ ਉਹਨੂੰ, ਕੀ ਹੋ ਸਕਦਾ ਹੁਣ, ਫੇਰ ਵੀ ਰੱਬ ਦਾ ਜੀਅ ਹੈ। ਦੁੱਲੇ ਦੇ ਮਨ ਵਿੱਚ ਸਰਦਾਰੋ ਸੰਬੰਧੀ ਜਿਵੇਂ ਕੋਈ ਤਰਸ ਜਾਗ ਪਿਆ ਹੋਵੇ। ਰੋਟੀ ਤਾਂ ਕੋਈ ਨਹੀਂ ਬਾਪੂ, ਖੁਆ ਦਿੰਨਾ ਮੈਂ, ਬੋਤੀਆਂ ਵੀ ਚੋ ਲਈਂ ਫਿਰ, ਸਭ ਕਰ ਲੂੰ ਮੈਂ ਆਪੇ। ਭਾਂਡੇ ਲੈ ਕੇ ਚੰਨੂ ਥੱਲੇ ਉਤਰ ਗਿਆ। ਮਿੰਨਤਾਂ ਕਰਕੇ ਉਹਨੇ ਸਰਦਾਰੋ ਨੂੰ ਦਾਲ ਨਾਲ ਇੱਕ ਰੋਟੀ ਖਵਾ ਦਿੱਤੀ। ਬੁਰਕੀ ਉਹਦੇ ਮਸਾਂ ਹੀ ਸੰਘੋਂ ਥੱਲੇ ਉਤਰੀ ਸੀ। ਲਾਲਟੈਨ ਦੇ ਚਾਨਣ ਵਿੱਚ ਉਹਨੇ ਦੇਖਿਆ, ਉਹਦੇ ਮੱਥੇ ਉੱਤੇ ਇੱਕ ਵੱਡਾ ਗਮੋੜਾ ਸੀ। ਹੱਥਾਂ ਦੀਆਂ ਉਂਗਲਾਂ ਸੁੱਜੀਆਂ ਹੋਈਆਂ ਸਨ। ਉਹ ਮਸਾਂ ਹੀ ਰੋਟੀ ਦੀ ਬੁਰਕੀ ਤੋੜਦੀ, ਮਸਾਂ ਹੀ ਬੁਰਕੀ ਦਾਲ ਨਾਲ ਲਬੇੜਦੀ ਤੇ ਮੂੰਹ ਵਿੱਚ ਪਾਉਂਦੀ। ਬੁਰਕੀ ਚਿੱਥਦੀ ਜਿਵੇਂ ਉਹਦੇ ਦੰਦ ਦੁਖਦੇ ਹੋਣ। ਹਰ ਬੁਰਕੀ ਪਿੱਛੋਂ ਪਾਣੀ ਦਾ ਘੁੱਟ ਭਰਦੀ। ਰੋਟੀ ਖਾ ਕੇ ਉਹ ਖੜ੍ਹੀ ਹੋਈ ਤਾਂ ਤੁਰਨ ਲੱਗੀ ਡਿੱਗ ਪਈ। ਚੰਨੂ ਨੇ ਉਹਨੂੰ ਸਹਾਰਾ ਦਿੱਤਾ ਤੇ ਮੰਜੇ ਉੱਤੇ ਪਾ ਦਿੱਤਾ। ਘਰੋੜੇ ਹੀ ਪਈ ਉਹ ਕਰਾਹ ਕੇ ਬੋਲੀ, ਚੁੱਲ੍ਹੇ ਦੀ ਅੱਗ 'ਚ ਰੋੜਾ ਸਿੱਟਦੀ ਚੰਨੂ ਇੱਕ। ਰੋਟੀ ਖਾਂਦਾ ਉਹ ਸਮਝ ਗਿਆ ਕਿ ਬਾਪੂ ਤੋਂ ਅੱਜ ਕੁਝ ਜ਼ਿਆਦਾ ਹੀ ਸੱਟਾਂ ਲੱਗੀਆਂ ਹਨ। ਪਹਿਲਾਂ ਉਹਨੇ ਭਾਂਡੇ ਮਾਂਜੇ, ਫਿਰ ਬੋਤੀਆਂ ਦਾ ਦੁੱਧ ਤੱਤਾ ਕੀਤਾ ਤੇ ਫਿਰ ਚੁੱਲ੍ਹੇ ਵਿੱਚ ਰੋੜਾ ਕੱਢ ਕੇ ਪਾਣੀ ਵਿੱਚ ਪਾ ਲਿਆ। ਪੌਣੇ ਵਿੱਚ ਰੋੜਾ ਵਲੇਟ ਕੇ ਉਹ ਸਰਦਾਰੋ ਦੇ ਮੰਜੇ ਉੱਤੇ ਆ ਬੈਠਾ। ਪੁੱਛਣ ਲੱਗਿਆ, ਮਾਸੀ, ਕਿੱਥੇ ਕਿੱਥੇ ਦੇਵਾਂ ਸੇਕ, ਸੂਤ ਹੋ ਕੇ ਪੈ ਜਾ। ਉਹਨੇ ਫੇਰ ਭੁੱਬ ਕੱਢੀ, ਵੇ ਭਾਈ, ਕੋਈ ਥਾਂ ਛੱਡਿਆ ਹੋਵੇ ਤਾਂ ਦੱਸਾਂ, ਸਾਰੇ ਦੇ ਦੇ ਸੇਕ। ਇੱਟ ਬਹੁਤੀ ਗਰਮ ਤਾਂ ਨਹੀਂ? ਨਹੀਂ ਮਾਸੀ, ਐਨੀ ਤੱਤੀ ਨਹੀਂ। ਪਹਿਲਾਂ ਉਹਨੇ ਮੋਢੇ ਸੇਕੇ, ਫੇਰ ਸਾਰੀ ਢੂਹੀ, ਚੂਲੇ, ਪੱਟ, ਫਿਰ ਪਿੰਜਣੀਆਂ। ਉਹ ਪੂਰਾ ਅੱਧਾ ਘੰਟਾ ਸੇਕ ਦਿੰਦਾ ਰਿਹਾ। ਰੋੜੇ ਵਿੱਚ ਸੇਕ ਨਹੀਂ ਰਿਹਾ ਸੀ। ਸਰਦਾਰੋ ਦਾ ਅੰਗ-ਅੰਗ ਉਹਨੂੰ ਅਸੀਸਾਂ ਦੇ ਰਿਹਾ ਸੀ। ਐਨਾ ਤਾਂ ਕੋਈ ਸਕਾ ਪੁੱਤ ਵੀ ਨਹੀਂ ਕਰਦਾ ਹੁੰਦਾ। ਅੱਧੀ ਬਾਟੀ ਦੁੱਧ ਦੀ ਪਿਆ ਦਿੱਤੀ ਸਰਦਾਰੋ ਨੂੰ, ਉੱਤੇ ਖੇਸ ਦੇ ਦਿੱਤਾ। ਕਹਿੰਦਾ, ਮੁੜਕਾ ਆ ਕੇ ਸਰੀਰ ਖੁੱਲ੍ਹ ਜੂ ਤੇਰਾ, ਮਾਸੀ। ਅਗਲੇ ਦਿਨ ਆਥਣ ਨੂੰ ਵੱਡੀ ਕੁੜੀ ਕਰਮੋ ਆ ਗਈ। ਉਵੇਂ ਜਿਵੇਂ ਸਾਰਾ ਜਵਾਕ ਜੱਲਾ ਨਾਲ ਤੇ ਉਹਦਾ ਘਰ ਵਾਲਾ ਵੀ। ਉਹ ਆਪਣੀਆਂ ਸੱਜਰ ਸੂਈਆਂ ਦੋ ਬੱਕਰੀਆਂ ਵੀ ਨਾਲ ਲੈ ਆਏ ਸਨ।
ਘੰਟਾ ਅੱਧਾ ਘੰਟਾ ਬੀਤਣ ਬਾਅਦ ਦੁੱਲਾ ਕਰਮੋ ਨੂੰ ਅੱਡ ਲੈ ਕੇ ਬਹਿ ਗਿਆ। ਉਹਨੂੰ ਸਾਰੀ ਕਹਾਣੀ ਦੱਸੀ। ਪਿਓ ਧੀ ਦੀ ਬੁੱਕਲ ਖੁੱਲ੍ਹੀ ਸੀ। ਇਹ ਤੀਜਾ ਵਿਆਹ ਵੀ ਉਹਨੇ ਕਰਮੋ ਦੀ ਸਲਾਹ ਨਾਲ ਕਰਾਇਆ ਸੀ। ਪਿਓ ਨਾਲ ਉਹ ਸਾਰਾ ਦੁੱਖ ਸੁੱਖ ਕਰਦੀ। ਕਿੱਥੇ ਐ ਖੱਡੂ ਫੇਰ ਹੁਣ? ਕਰਮੋ ਨੇ ਪੁੱਛਿਆ। ਉਹਨੇ ਕੋਈ ਵਿਉਂਤ ਬਣਾ ਲਈ ਲੱਗਦੀ ਸੀ। ਵੱਡਿਆਂ ਕੋਲ ਐ, ਚੰਨੂ ਦੱਸਦਾ ਹੈ। ਉਧਰ ਦੀ ਉਧਰ ਤੁਰ ਗਿਆ ਸੀ ਇਹ ਕਹਿੰਦਾ। ਆਪਾਂ ਉਹਦੇ ਕੋਲ ਚੰਨੂ ਨੂੰ ਤੋਰਦੇ ਆਂ ਤੜਕੇ ਹੀ, ਬਈ ਕਰਮੋ ਆਈ ਹੋਈ ਐ, ਕੁੜੀ ਨੇ ਆਖਿਆ। ਸੱਦ ਕੇ ਇੱਥੇ ਕੀ ਕਰੇਂਗੀ ਉਹਨੂੰ? ਮੇਰੀ ਡਾਂਗ ਸੋਟੀ ਨਾ ਹੋ ਜੇ ਉਹਦੇ ਨਾਲ। ਪਿਓ ਪੁੱਤ ਵੱਢ ਕੇ ਮਰ ਜਾਈਏ ਕਿਤੇ। ਨਹੀਂ ਬਾਪੂ, ਤੂੰ ਸਿਆਣਪ ਕਰ, ਚੁੱਪ ਹੋ ਜਾ ਬਸ। ਪੁੱਤ ਹੱਥੋਂ ਗਿਆ ਤਾਂ ਮਾੜਾ, ਇਹ ਹੱਥੋਂ ਗਈ ਤਾਂ ਮਾੜੀ। ਖੱਡੂ ਨੂੰ ਆ ਲੈਣ ਦੇ, ਫੇਰ ਮੈਂ ਜਾਊਂ ਗਿੱਦੜਬਾਹੇ। ਗਿੱਦੜਬਾਹੇ? ਹਾਂ, ਉੱਥੇ ਹੀ ਬੈਠੇ ਨੇ ਨਾ ਉਹ ਅੱਜ-ਕੱਲ੍ਹ? ਹਾਂ, ਉੱਥੇ ਪੱਕਾ ਡੇਰਾ ਏ ਉਹਨਾਂ ਦਾ। ਖੱਡੂ ਆਥਣ ਨੂੰ ਚੰਨੂ ਨਾਲ ਆ ਗਿਆ। ਭੈਣ ਨੇ ਅੱਡ ਬੈਠ ਕੇ ਉਹਨੂੰ ਗੱਲਾਂ ਆਖੀਆਂ। ਉਹ ਸਭ ਸੁਣੀ ਗਿਆ, ਸਭ ਮੰਨੀ ਗਿਆ। ਅਗਲੇ ਦਿਨ ਇਕੱਲੀ ਹੀ ਕਰਮੋ ਗਿੱਦੜਬਾਹੇ ਨੂੰ ਤੁਰ ਪਈ। ਥੰਮਣ ਵਾਲੇ ਤੋਂ ਰੇਲਵੇ ਸਟੇਸ਼ਨ ਸੱਤ ਮੀਲ ਵਾਟ ਸੀ। ਰਾਹ ਵਿੱਚ ਇੱਕ ਪਿੰਡ ਟਿੱਬਾ ਸੀ ਬਸ। ਥੰਮਣ ਵਾਲੇ ਤੋਂ ਟਿੱਬਾ ਪੰਜ ਮੀਲ ਤੇ ਟਿੱਬੇ ਤੋਂ ਰੋਡੂ ਸ਼ਾਹ ਦਾ ਰੇਲਵੇ ਸਟੇਸ਼ਨ ਦੋ ਮੀਲ ਅਗਾਂਹ ਸੀ। ਉਹ ਸੱਤੇ ਮੀਲ ਪੈਰੀਂ ਤੁਰ ਕੇ ਗਈ। ਗੱਡੀ ਚੜ੍ਹ ਕੇ ਬਠਿੰਡੇ ਜਾ ਉਤਰੀ। ਬਠਿੰਡੇ ਤੋਂ ਫੇਰ ਗਿੱਦੜਬਾਹੇ। ਪੁੱਛ ਕੇ ਬਾਜੀਗਰਾਂ ਦੇ ਡੇਰੇ ਪਹੁੰਚੀ। ਉੱਥੇ ਉਹਨਾਂ ਦੀਆਂ ਦਸ ਬਾਰਾਂ ਕੁੱਲੀਆਂ ਸਨ। ਖੱਡੂ ਦੇ ਸਹੁਰੇ ਦਾ ਨਾਂ ਲਿਆ। ਸਾਹਮਣੇ ਹੀ ਸੀ ਬੰਤੂ ਬਾਜੀਗਰ ਦੀ ਕੁੱਲੀ। ਉਡਾਰ ਉਮਰ ਦੀਆਂ ਦੋ ਕੁੜੀਆਂ ਕੁੱਲੀ ਤੋਂ ਬਾਹਰ ਬੈਠੀਆਂ ਸਨ, ਕੋਈ ਕੰਮ ਕਰਦੀਆਂ ਸਨ। ਬੰਤੂ ਤੇ ਉਹਦੀ ਘਰਵਾਲੀ ਕੁੱਲੀ ਵਿੱਚ ਨਹੀਂ ਸਨ। ਕੁੱਲੀ ਅੰਦਰ ਇੱਕ ਜਵਾਨ ਮੁੰਡਾ ਸਿਲਵਰ ਦੇ ਕੌਲੇ ਵਿੱਚ ਖੱਟੀ ਲੱਸੀ ਪਾ ਕੇ ਬੈਠਾ ਲਾਲ ਮਿਰਚਾਂ ਦੇ ਅਚਾਰ ਨਾਲ ਰੋਟੀ ਖਾ ਰਿਹਾ ਸੀ। ਉਹਨੇ ਮੁੰਡੇ ਨੂੰ ਦੱਸਿਆ ਕਿ ਉਹ ਥੰਮਣ ਵਾਲੇ ਤੋਂ ਆਈ ਹੈ, ਦੁੱਲੇ ਦੀ ਕੁੜੀ। ਬਾਹਰ ਬੈਠੀਆਂ ਕੁੜੀਆਂ ਨੇ ਕੰਨ ਚੁੱਕ ਲਏ। ਥੰਮਣ ਵਾਲੇ ਦਾ ਨਾਂ ਸੁਣ ਕੇ ਉਹਨਾਂ ਦੇ ਕਾਲਜੇ ਬੁੜਕਣ ਲੱਗੇ। ਉਹ ਇੱਕ ਦੂਜੇ ਵੱਲ ਝਾਕੀਆਂ। ਉਹਨਾਂ ਦੀਆਂ ਅੱਖਾਂ ਵਿੱਚ ਚੰਗਿਆੜੇ ਮੱਚ ਰਹੇ ਸਨ। ਉਹਨਾਂ ਦੇ ਮਾਂ-ਪਿਓ ਥੰਮਣ ਵਾਲੇ ਦੀਆਂ ਨਿੱਤ ਗੱਲਾਂ ਕਰਦੇ ਸਨ। ਕਰਮੋ ਨੇ ਅੰਦਾਜ਼ਾ ਲਾਇਆ, ਇਹੀ ਉਹ ਦੋ ਕੁੜੀਆਂ ਹਨ ਜਿਨ੍ਹਾਂ ਨੇ ਉਹਦੇ ਪਿਓ ਦੀਆਂ ਨੂੰਹਾਂ ਬਣ ਕੇ ਥੰਮਣ ਵਾਲੇ ਜਾਣਾ ਹੈ। ਬੰਤੂ ਤੇ ਉਹਦੇ ਘਰਵਾਲੀ ਆਥਣ ਤੱਕ ਨਹੀਂ ਮੁੜੇ। ਮੁੰਡੇ ਦੇ ਪੈਰ ਉੱਤੇ ਸੱਟ ਲੱਗੀ ਹੋਈ ਸੀ। ਪੈਰ ਸੁੱਜ ਕੇ ਪਾਥੜਾ ਬਣਿਆ ਪਿਆ ਸੀ। ਤੁਰਨਾ ਤਾਂ ਕੀ, ਲੱਤ ਮਸਾਂ ਹਿੱਲਦੀ। ਕੁੜੀਆਂ ਨੇ ਰੋਟੀਆਂ ਪਕਾਈਆਂ, ਤੰਦੂਰ ਦੀਆਂ ਰੋਟੀਆਂ। ਖੱਟੀ ਲੱਸੀ ਪਈ ਸੀ, ਕੜ੍ਹੀ ਬਣਾ ਲਈ। ਉਹ ਸਾਰਾ ਜ਼ੋਰ ਲਾ ਰਹੀਆਂ ਸਨ ਕਿਤੇ ਉਹਨਾਂ ਦੀ ਨਣਦ ਰੋਟੀ ਨੂੰ ਨਿੰਦ ਨਾ ਦੇਵੇ। ਉਸ ਰਾਤ ਕਰਮੋ ਨੂੰ ਉੱਥੇ ਹੀ ਰਹਿਣਾ ਪਿਆ। ਕੁੜੀਆਂ ਦੇ ਮਾਂ-ਪਿਓ ਆਏ ਤਾਂ ਇਹ ਜਾਣ ਕੇ ਬਹੁਤ ਖੁਸ਼ ਸਨ ਕਿ ਦੁੱਲੇ ਦੀ ਧੀ ਆਈ ਹੈ।
ਕਰਮੋ ਨੇ ਬਣਾ ਸਵਾਰ ਕੇ ਗੱਲ ਤੋਰੀ, ਅਖੇ ਮੁੰਡਿਆਂ ਦੀ ਮਤੇਰ ਨਾਲ ਬਣਦੀ ਨਹੀਂ, ਉਹਦਾ ਪਿਓ ਦੁਖੀ ਰਹਿੰਦਾ, ਵਿਆਹ ਦੀ ਤਰੀਕ ਦਿਓ। ਮਾਂ ਕਹਿੰਦੀ, ਅਸੀਂ ਤਾਂ ਧੀਏ ਪਹਿਲਾਂ ਤਿਆਰ ਹਾਂ, ਬਈ ਕੋਈ ਸੁਨੇਹਾ ਆਵੇ ਤੇ ਕਾਰਜ ਰਚਾਈਏ। ਵੀਹਾਂ ਦਿਨਾਂ ਦਾ ਵਿਆਹ ਦੇ ਦਿੱਤਾ ਦੋਵਾਂ ਕੁੜੀਆਂ ਦਾ। ਉਹਨਾਂ ਨੇ ਬਰਾਦਰੀ ਦੇ ਬੰਦੇ ਵੀ ਸੱਦ ਲਏ ਸਨ। ਦੋਵੇਂ ਕੁੜੀਆਂ ਕਰਮੋ ਦੇ ਸਹੁਰਿਆਂ ਵੱਲੋਂ ਵਿੱਚ ਪੈ ਕੇ ਥੰਮਣ ਵਾਲੇ ਮੰਗੀਆਂ ਗਈਆਂ ਸਨ। ਕਈ ਵਰ੍ਹੇ ਹੋ ਗਏ ਸਨ, ਉਦੋਂ ਤਾਂ ਕੁੜੀਆਂ ਬਹੁਤ ਛੋਟੀਆਂ ਸਨ। ਉਧਰ ਮੁੰਡੇ ਵੀ ਉੱਠਦੀ ਜਵਾਨੀ ਵਿੱਚ ਸਨ। ਬੰਨ੍ਹੀ ਹੋਈ ਤਰੀਕ ਵਾਲੇ ਦਿਨ ਦੁੱਲਾ ਦੋਵੇਂ ਮੁੰਡਿਆਂ ਨੂੰ ਲੈ ਕੇ ਗਿੱਦੜਬਾਹੇ ਗਿਆ। ਨਾਲ ਬਰਾਦਰੀ ਦੇ ਹੋਰ ਬੰਦੇ ਵੀ ਸਨ, ਦੋਵੇਂ ਜਵਾਈ ਤੇ ਕੁੜੀਆਂ, ਉਹਨਾਂ ਦਾ ਨਿੱਕਾ ਨਿਆਣਾ ਵੀ। ਵੱਡੇ ਦੋਵੇਂ ਵੀ ਆਏ ਸਨ। ਰੱਜ ਕੇ ਸ਼ਰਾਬਾਂ ਪੀਤੀਆਂ ਗਈਆਂ। ਗਿੱਦੜਬਾਹੇ ਵਾਲਿਆਂ ਨੇ ਬੱਕਰਾ ਵੱਢਿਆ ਸੀ। ਵਿਆਹ ਤੋਂ ਦਸ ਦਿਨ ਪਹਿਲਾਂ ਕਰਮੋ ਸਮਝਾ ਬੁਝਾ ਕੇ ਸਰਦਾਰੋ ਨੂੰ ਅਬੋਹਰ ਛੱਡ ਆਈ ਸੀ। ਉਹ ਕਰਮੋ ਦੀ ਗੱਲ ਮੰਨ ਲੈਂਦੀ। ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।